ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਸੀੜਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਸੋਨੂ ਵੀਰ ਹੁਣਾਂ ਕੋਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਕਰਨ ਜੀ, ਕੀ ਹਾਲ ਜੇ?
ਵਧੀਆ ਵਧੀਆ ਵੀਰੇ, ਹੋਰ ਸੁਣਾਓ, ਠੀਕ ਠਾਕ?
ਕਰਨ ਜੀ ਬਹੁਤ ਵਧੀਆ ਜੀ, ਨਾਲੇ Karan Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਸੁਣਾਓ, ਠੀਕ ਠਾਕ ਵੀਰੇ ਸਭ?
ਕਰਨ ਵੀਰ ਜੀ ਬਹੁਤ ਵਧੀਆ, ਠੀਕ ਆ, ਤੁਸੀਂ ਦੱਸੋ ਜੀ?
ਹਾਂਜੀ, ਵਧੀਆ ਵਧੀਆ ਵੀਰੇ। ਬਾਕੀ ਅੱਜ ਨਗੀਨੇ ਲਿਆਂਦੇ।
ਤੁਹਾਡੀਆਂ ਵੀਡੀਓ ਵੇਖਦਾ ਹਾਂ।
ਹਾਂਜੀ, ਹਾਂਜੀ।
ਮੇਰਾ ਦਿਲ ਕੀਤਾ ਕਰਨ ਵਾਲੇ ਇੱਕ ਭਰਾ ਲਾਗੇ ਦਾ ਵਾ।
ਨਹੀਂ ਨਹੀਂ, ਕੋਈ ਚੱਕਰ ਨਹੀਂ।
ਤੇ ਨਾਲੇ ਵੀਡੀਓ ਬਣਾਈਏ ਤੇ ਕਰਨ ਹੋਣਾਂ ਤੋਂ ਲਾਗੇ ਸੱਦਣਾ ਸੌਖਾ ਵਾ।
ਹਾਂਜੀ, ਹਾਂਜੀ, ਹਾਂਜੀ।
ਭਾਵੇਂ ਦੋ ਹੋਈਆਂ, ਤਿੰਨ, ਜਦੋਂ ਮਰਜ਼ੀ
ਬਿਲਕੁਲ ਬਿਲਕੁਲ ਵੀਰੇ, ਘਰ ਵਾਲਾ ਕੰਮ ਆਪਣਾ, ਕੋਈ ਚੱਕਰ ਨਹੀਂ।
ਵੀਡੀਓ ਵਾਲੇ ਦੂਰੋਂ ਆਉਣਾ ਨੂੰ ਫਿਰ ਆਉਂਦਾ ਟਾਈਮ ਹੀ ਲੱਗਦਾ, ਕਰਨ ਤੇ ਭਾਵੇਂ ਜਦੋਂ ਮਰਜ਼ੀ ਯਾਦ ਕਰ ਲਓ, 20 ਮਿੰਟਾਂ ਚ ਆ ਜਾਊਗਾ।
ਹਾਂਜੀ, ਹਾਂਜੀ। ਬਿਲਕੁਲ ਵੀਰੇ, ਬਿਲਕੁਲ, ਬਿਲਕੁਲ।
ਵੀਰੇ, ਆਪਣੇ ਕੋਲ ਅੱਜ ਨਾ ਤਿੰਨ ਪਸ਼ੂ ਨੇ।
ਅੱਛਾ, ਤਿੰਨ ਵਾ।
ਤਿੰਨੇ ਟੌਪ ਦੇ ਚੰਗੇ।
ਸਹੀ ਗੱਲ ਹੈ ਵੀਰੇ, ਕੋਕੇ ਕੋਕੇ ਆ ਨਾ।
ਆਹ ਕਰਨ ਵੀਰੇ, ਆਹ ਦੋਂਦੀ ਕੱਟੀ ਵੇਖੋ।
ਸਹੀ ਗੱਲ ਹੈ ਵੀਰੇ।
ਮਗਰ ਵੀ ਕੱਟੀ ਜੇ।
ਬੁਲਬੁਲ ਦਾ ਬੱਚਾ ਹੀ ਅੱਜ ਕੱਢਿਆ।
ਕੱਟੀ ਜੇ ਤੇ ਇੰਨੀ ਸੀਲ ਕਿਤੇ ਪੈਰ ਚੱਕ ਕੇ ਵੇਖ, ਥਣ ਵਿਖਾਓ ਕਰਨ ਵੀਰ, ਥਣ ਵਿਖਾ। ਵੇਖ ਕਿੱਡਾ ਕੱਟੀ ਨੂੰ ਥਣ ਲੱਗਾ ਪਿਆ, ਸੀਲ ਲੈਣੀ ਤੈਨੂੰ ਚਵਾਈ ਕਰਕੇ ਵਿਖਾ ਲਾਂਗੇ।
ਠੀਕ ਹੈ ਵੀਰੇ, ਠੀਕ ਹੈ, ਠੀਕ। ਸਿੰਗੀ ਸੁੰਗੀ ਬਹੁਤ, ਜਿਹਨੂੰ ਕਹਿੰਦੇ ਨਾ ਰੁਪਈਆ ਵੀ ਨਹੀਂ ਲੰਘਦਾ, ਉਹ ਸਿੰਗੀ ਲੱਗੀ ਆ।
ਦੋ ਦੰਦ ਆ ਕੱਟੀ।
ਹਾਂਜੀ, ਦੋ ਦੰਦ। ਬਾਕੀ ਵੀਰ ਜੀ, ਇਹਨੇ ਦੋ ਤਿੰਨ ਸੂਏ ਦੰਦਾਂ 'ਚ ਹੀ ਦੇਣੇ ਹਲੇ।
ਹਾਂ, ਦੰਦਾਂ 'ਚ ਹੀ ਦੇਣੇ ਆ ਜੀ।
ਤੇ ਵੇਖੋ, ਝੋਟੀ ਵੀ ਫੁੱਲ ਵੱਡੀ ਆ, ਥੱਲੇ ਸਫਾਈਆਂ ਬਹੁਤ ਆ, ਥਣ ਕੱਲਾ ਕੱਲਾ ਥਣ ਲੱਗਾ ਕਰਮ ਵਾਲੀ ਨੂੰ, ਰੰਗ ਭਾਗ ਬਹੁਤ ਲੱਗੇ। ਬਾਕੀ ਵੀਰ ਜੀ, ਖੋਲ ਕੇ ਤੋਰ ਦਿਓ।
ਜ਼ਰੂਰ ਜੀ, ਜ਼ਰੂਰ।
ਵੇਖੋ ਵੀਰੇ, ਵੱਡੀ ਝੋਟੀ ਆ, ਕਾਲੀ ਸ਼ਾਹ, ਫੁੱਲ ਜਾਨ ਵਰਗੀ।
ਹਰਿਆਣੇ ਦੀ ਝੋਟੀ ਜੀ।
ਹਾਂਜੀ, ਹਰਿਆਣੇ ਦੀ ਝੋਟੀ ਵੀਰ ਜੀ। ਉਹ ਤੇ ਵੀਰ ਜੀ ਵੇਖਿਆ ਪਸ਼ੂ ਵੱਲ ਪਤਾ ਲੱਗ ਜਾਂਦਾ ਕਿੱਧਰ ਦਾ ਆ, ਹਨਾ? ਜਿਹੜੇ ਵੀਰ ਆਪਣੇ ਵੇਂਹਦੇ ਹੀ ਆ, ਜਿੰਨਾ ਪਸ਼ੂ ਰੱਖੇ ਉਹ ਆਪਣੇ ਤੋਂ ਵੱਧ ਸਮਝਦਾਰ ਆ।
ਇਹ ਕਰਨ ਜੀ ਇੱਕ ਹੁੰਦਾ ਨਾ ਦੋਂਦੀ ਕਹਿ ਦੇਣਾ।
ਹਾਂਜੀ, ਹਾਂਜੀ, ਹਾਂਜੀ।
ਸੱਚੀ ਮੁੱਚੀ ਦੋਂਦੀ, ਜਿੰਨੀ ਦਾ ਕਹਿ ਦਿੱਤਾ ਦੋਂਦੀ।
ਬਿਲਕੁਲ ਵੀਰੇ, ਬਿਲਕੁਲ।
ਸੱਚੀ ਮੁੱਚੀ ਦੋ ਦੰਦ ਦੀ ਜੇ ਕੱਟੀ ਇਹ, ਇੱਕ ਮਿੰਟ ਹੋਇਆ।
ਕੋਈ ਗੱਲ ਨਹੀਂ ਵੀਰੇ, ਕੋਈ।
ਇਹ ਦੋ ਦੰਦ ਦੀ ਕੱਟੀ ਵੇ।
ਹਾਂ, ਸਹੀ ਗੱਲ।
ਦੋ ਦੰਦ ਦੀ ਹੈ ਵੇਖ।
ਸਹੀ ਗੱਲ ਆ, ਦੋ ਦੰਦ, ਪੂਰੇ ਦੋ ਦੰਦ। ਦੋਂਦੀ ਆ।
ਇਹ ਭਾਜੀ ਤੈਨੂੰ ਚੌਗੀ ਲੱਗਣੀ, ਛੱਗੀ ਲੱਗਣੀ, ਜਵਾਨ ਲੱਗਣੀ, ਕਿੱਡੀ ਵੱਡੀ ਹੋਣੀ।
ਬੱਚਾ ਹੀ ਹਾਲੇ ਤੇ। ਸਹੀ ਗੱਲ ਹੈ, ਇਹਦੇ ਕਰਮ ਵਾਲੀ ਆ ਮੇਰੇ ਖਿਆਲ ਸਾਰੀ ਉਹ 2-2.5 ਸਾਲਾਂ ਦੀ।
ਬਸ 2-2.5 ਸਾਲਾਂ ਦੀ।
ਵੇਖੋ ਵੀਰੇ, ਥੱਲਿਓਂ ਬਹੁਤ ਸਫਾਈਆਂ ਜਾ ਵੀਰੇ।
ਭਾਜੀ ਧਾਰ ਵੀ ਬਹੁਤ, ਭਾਜੀ ਸੀਲ ਵੀ ਬਹੁਤ ਆ।
ਠੀਕ ਹੈ ਜੀ, ਠੀਕ ਹੈ। ਵੇਖੋ ਵੀਰ ਜੀ, ਵੱਡੀ ਝੋਟੀ ਆ ਫੁੱਲ। ਹਾਂਜੀ।
ਬਹੁਤ ਫਿਰ ਸਿੰਗੀ ਵੇਖੋ ਭਾਜੀ।
ਸਿੰਗੀ, ਸਿੰਗੀ।
ਵਿੱਚ ਰੁਪਈਆ ਨਹੀਂ ਨਾ।
ਸਹੀ ਗੱਲ, ਸਹੀ ਗੱਲ ਆ ਵੀਰੇ, ਸਹੀ ਗੱਲ ਆ, ਬਹੁਤ ਸੋਹਣੀ ਕੱਟੀ।
ਤੇ ਭਾਜੀ ਕੀ ਕਰਨਗੇ, ਤੁਸੀਂ ਜਦੋਂ ਮੁੱਲ ਵੇਖਣਾ ਤੁਸੀਂ ਹੈਰਾਨ ਹੀ ਰਹਿਣਾ ਵੀ ਐਡਾ ਨਿੱਕਾ ਜਿਹਾ ਮੁੱਲ।
ਅੱਛਾ ਜੀ।
ਭਾਜੀ ਤੁਸੀਂ ਰੋਜ਼ ਵੀਡੀਓ ਬਣਾਉਂਦੇ, ਲੋਕੀ 1 10 15 20 ਮੰਗਦੇ ਨਾ ਇਦਾਂ ਦੀ ਦਾ।
ਸਹੀ ਗੱਲ ਆ ਵੀਰੇ।
ਮੈਂ ਸਿਰਫ ਇੱਕੋ ਲੱਖ ਰੁਪਈਆ ਮੁੱਲ ਰੱਖਿਆ ਦਾ।
ਅੱਛਾ ਜੀ।
ਉਹਦੇ ਚ ਵੀ ਮਾਣ ਤਾਨ ਪੂਰਾ ਹੋ ਜਾਣਾ।
ਕਰ ਦਈਏ ਮਾਣ ਤਾਨ ਫਿਰ।
ਕਰਾ ਲਓ, ਕਿੰਨਾ ਕਰਾਉਣਾ ਜੀ?
ਦੋ ਹੀ ਛੱਡ ਦਈਏ।
98 ਦੀ?
ਹਾਂਜੀ।
ਭਾਜੀ 95 ਦੀ ਵੀ ਦੇ ਦਾਂਗੇ।
ਲਓ ਜੀ, 95,000 ਦੀ ਵੱਡੀ ਝੋਟੀ ਫੁੱਲ ਦੋਂਦੀ।
ਲੱਖ ਦੀ ਕੱਟੀ ਆ।
ਸਹੀ ਗੱਲ ਆ ਵੀਰੇ। ਬਾਕੀ ਵੀਰੇ ਮਾਣ ਤਾਨ ਕਰਨਾ ਜਿਹੜਾ ਕੋਈ ਵੀਰ।
ਭਾਜੀ ਮਗਰ ਵੀ ਕੱਟੀ।
ਹਾਂਜੀ, ਹਾਂਜੀ, ਮਗਰ ਦੋ ਜਾਣੀਆਂ ਕਰਮਾਂ ਵਾਲੀਆਂ, ਦੋ ਹੀ ਝੋਟੀਆਂ ਜਾਣੀਆਂ।
ਆ ਵੀਰਾਂ ਵਾਲੀ ਖੀਰੇ ਦੀ, ਖੀਰੇ ਦੀ ਕੱਟੀ ਆ ਮਗਰ ਵੀ।
ਹਾਂਜੀ, ਹਾਂਜੀ। ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ, ਹਾਂਜੀ, ਤੇ ਇਹਦੇ ਮਾਣ ਤਾਨ ਕਰਨ ਜੀ ਤੁਸੀਂ ਕਰਾਉਣਾ ਤਾਂ ਤੁਸੀਂ ਪਹਿਲੀ ਵੀਡੀਓ ਬਣਾ ਕੇ ਉਹ ਵੀ ਕਰਾ ਦਿਓ, ਫੁੱਲ ਕਰਾਂਗੇ।
ਵੇਖੋ ਵੀਰੇ ਨਹੀਂ ਵੀਰੇ, ਕੋਈ ਗੱਲ ਨਹੀਂ, ਹਜ਼ਾਰ ਹੀ ਫਿਰ ਜਾਣ ਦਈਏ 95 ਚੋਂ ਵੀ।
94 ਦੀ?
ਹਾਂਜੀ, 94 ਦੀ।
ਭਾਜੀ ਫਿਰ ਵੀਰ ਬਹੁਤਾ ਨਾ ਸਤਾਵੇ।
ਹਾਂਜੀ।
ਹਾਂ ਨਾ ਹੀ 92,000 ਦੀ ਕੱਟੀ ਦੇ ਦੇਣੀ।
ਲਓ ਜੀ, 92,000 ਦੀ ਕੱਟੀ, ਪਰ ਵੀਰ ਜੀ ਬਾਹਰੋਂ ਨਹੀਂ ਮਿਲਦੀ।
ਨਾ ਤੇ ਵੀ ਬਾਅਦ ਚ ਕਰਕੇ।
ਸਹੀ ਗੱਲ ਆ ਵੀਰੇ, ਵੀਡੀਓ ਹਾਂਜੀ, ਹਾਂਜੀ, ਕੋਈ ਗੱਲ ਨਹੀਂ ਵੀਰੇ, ਜੇ ਲਾਉਣਾ ਬੱਚਾ ਉਹਨੇ ਲਾ ਦਿਓ। ਲਾ ਦਿਓ, ਲਾ ਦਿਓ ਵੀਰੇ, ਕੋਈ ਗੱਲ ਨਹੀਂ।
ਰੋਕ ਲੈ, ਫਿਰ ਲੰਮੀ ਹੋਈ।
ਹਾਂਜੀ ਵੀਰ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਲਾਓ ਬੱਚਾ।
ਲੰਮੀ ਹੋਈ ਨਹੀਂ।
ਹਾਂਜੀ, ਹਾਂਜੀ, ਕੋਈ ਗੱਲ ਨਹੀਂ, ਤੁਸੀਂ ਲਾਓ, ਲਾਓ।
ਵੇਖੋ ਵੀਰੇ, ਆਹ ਪਸ਼ੂ ਆ ਵੀਰ ਹੋਣਾਂ ਕੋਲ, ਬਹੁਤ ਸਾਫ ਸੁਥਰੇ ਪਸ਼ੂ ਲਿਆਉਂਦੇ ਆ ਵੀਰ ਹੋਣੀ, ਪੁਰਾਣਾ ਵਪਾਰ ਆ।
ਬਾਕੀ ਇਹ ਵੇਖੋ ਭਾ ਕੀ ਆ ਕੱਟੀ
ਹਾਂਜੀ ਹਾਂਜੀ, ਸਹੀ ਗੱਲ ਆ ਵੀਰੇ। ਬਾਕੀ ਵੀਰ ਜੀ ਸੱਚਾਈ ਦਾ ਮੁੱਲ ਆ ਸਾਰਾ।
ਬਸ ਬਸ।
ਜਿਹੜੀ ਗੱਲ ਆ ਸੱਚ ਬੋਲਾਂਗੇ, ਲੰਮਾ ਟਾਈਮ ਚੱਲਾਂਗੇ, ਹਨਾ ਜੀ?
ਵੀਰ ਜੀ ਹੁਣ ਇਹ ਕੱਟੀ ਆ, ਹਾਂਜੀ। ਜਿਹੜਾ ਕੋਈ ਭਰਾ ਲੈ ਜਾਊਗਾ ਇਹਨੂੰ ਤਿੰਨ ਚਾਰ ਸੂਏ ਪੀ ਕੇ ਵੀ ਤੇ 1.25 ਲੱਖ, 1.5 ਲੱਖ ਦੀ ਕੱਟੀ।
ਇਹ ਫੇਰ ਵੀਰੇ ਇਦਾਂ ਦੀ ਇਦਾਂ ਹੀ ਰਹਿਣੀ ਆ।
ਇਹ 1.25 ਲੱਖ, 1.5 ਲੱਖ ਦੀ ਕੱਟੀ ਬਣ ਜਾਣੀ।
ਸਹੀ ਗੱਲ ਆ ਵੀਰੇ।
ਮਗਰ ਵੀ ਕੱਟੀ ਤਿਆਰ ਹੋਈ ਨਹੀਂ।
ਮਗਰ ਵੀ ਕੱਟੀ ਤਿਆਰ ਹੋਣੀ।
ਚੰਗੇ ਟੀਕੇ, ਵਧੀਆ ਟੀਕੇ ਦੀ ਕੱਟੀ ਆ।
ਹਾਂਜੀ ਹਾਂਜੀ ਵੀਰੇ। ਵੇਖੋ ਵੀਰੇ, ਸੀਲ ਠੰਡੀ ਐ ਕਰਮਾਂ ਵਾਲੀ, ਲੱਤ ਨਹੀਂ ਚੁੱਕਦੀ ਕਿਤੇ। ਵੇਖੋ ਸਿੰਗੀ ਸਿੰਗੀ। ਨਹੀਂ ਵੀਰ ਜੀ, ਕੋਈ ਗੱਲ ਨਹੀਂ। ਨਹੀਂ, ਚੋ ਚੋ। ਆ ਵੀ ਵੀਰ ਜੀ ਸੂਈ ਝੋਟੀ ਗਾੜੀ?
ਇਹ ਵੀ ਭਾਜੀ ਸੂਈ ਜੇ, ਇਹ ਵੀ 3-4 ਦਿਨ ਦੀ ਸੂਈ ਜੇ ਵੱਡੀ।
ਠੀਕ ਹੈ ਵੀਰੇ, ਅੱਗੇ ਆ ਤੀਜੇ ਨੰਬਰ ਤੇ। ਆ ਗਈ ਹੈ ਨਾ? ਹਾਂਜੀ। ਮਾਰ ਦੋ
ਇਹ ਉਸੇ ਵੇਲੇ ਹੀ, ਉਸੇ ਵੇਲੇ ਬੱਚਾ ਛੱਡਦਾ ਸਾਰੀ ਉਸੇ ਵੇਲੇ।
ਹਾਂਜੀ ਵੀਰੇ।
ਮੈਂ ਭਾਜੀ ਤਾਂ ਬਾਲਟੀ ਫੜਦਾ, ਵੇਖੋ ਕੱਟੀ ਦੀਆਂ ਸੀਲੀਆਂ ਵੇਖੋ।
ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਫੜ ਲਓ।
ਕਿਉਂਕਿ ਕਰਨ ਨੇ ਜਿਹੜਾ ਲੈ ਗਿਆ ਕੱਟੀ ਪਹਿਲਾਂ ਪਹਿਲਾਂ ਰਹਿ ਗਿਆ, ਉਹ ਰਹਿ ਗਿਆ ਜੀ।
ਯਾਦ ਹੀ ਕਰੂਗਾ। ਇਹ ਮਿਲਣੀ ਤੇ ਚਲੋ ਇੱਕੋ ਜਣੇ ਨੂੰ, ਪਰ ਇਹ ਸ਼ੌਂਕੀ ਬੰਦੇ ਨੇ ਲੈਣੀ ਆ।
ਮਿਲਣੀ ਉਹਨੂੰ ਜਿਹੜਾ ਪਹਿਲਾਂ ਜਿਹੜਾ ਸਾਈ ਬਿਆਨਾ ਪਾ ਦੂਗਾ।
ਹਾਂਜੀ, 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 ਹਾਂਜੀ।
ਉਹਨੂੰ ਮਿਲਣੀ ਜੀ।
ਸਹੀ ਗੱਲ ਆ ਵੀਰੇ।
ਬਾਕੀ ਕੱਟੀ ਦੀ ਭਾਜੀ ਗਰੰਟੀ ਹਰ ਗੱਲ ਦੀ, ਸੀਲ ਦੀ, ਵਾਲ ਕਾਟ ਦੀ, ਪੂਰ ਸੱਟੇ ਦੀ।
ਠੀਕ ਆ ਜੀ, ਠੀਕ ਆ ਵੀਰੇ, ਠੀਕ ਆ।
ਪਰ ਇਹ ਸੀਲ ਵੇਖੋ ਤੁਸੀਂ।
ਹਾਂਜੀ, ਹਾਂਜੀ।
ਕਿੱਡੀ ਕਮਾਲ ਦੀ ਗੱਲ, ਕੱਟੀ ਕਿੱਡੀ ਸੀਲ ਆ।
ਸਹੀ ਗੱਲ ਆ ਵੀਰੇ, ਦੋਂਦੀ ਕਰਮ ਵਾਲੀ ਨੂੰ ਪੈਰ ਪੁੱਟਣ ਦਾ ਨਹੀਂ ਪਤਾ। ਬਾਕੀ ਚਵਾਈ ਵੇਖੋ ਕਿੱਡੀ, ਉਂਗਲ ਉਂਗਲ ਜਿੱਡੀ ਮੋਟੀ ਆ।
ਚਵਾਈ ਹੋਈ ਸੀਲ ਵੇਖੋ, ਕਿਤੇ ਕੱਟੀ ਹਿੱਲਣੀ ਨਹੀਂ।
ਹਾਂਜੀ, ਹਾਂਜੀ ਵੀਰੇ। ਵੇਖੋ ਵੀਰ ਜੀ ਚਵਾਈ, ਚਵਾਈ ਵੀਰ ਜੀ ਕਰਨ ਨੂੰ ਤੇ ਬਹੁਤ ਹਨਾ।
ਬੜੀ ਕਮਾਲ ਦੀ ਗੱਲ ਭਾਜੀ।
ਟੌਪ ਦੀ। ਵੇਖੋ ਵੀਰ ਜੀ, ਉਹਨਾਂ ਵੀਰਾਂ ਦਾ ਵੀ ਵੇਖੋ ਕਿੱਡਾ ਹਨਾ, ਜਿਹੜੇ ਸਾਂਭ ਕੇ 2-2.5 ਸਾਲਾਂ ਦੀ ਜਿਹੜੀ ਕੱਟੀ ਸਵਾਤੀ ਹਨਾ।
ਭਾਜੀ, ਪਹਿਲਾਂ ਭਾਜੀ, ਇਹਨਾਂ ਜਿੰਨਾ ਮੈਂ ਜਿੰਨੇ ਦੀ ਮੈਂ ਕੱਟੀ ਦੇਣੇ, ਇਹਨਾਂ ਦਾ ਖਰਚਾ ਆ ਗਿਆ ਬੰਦੇ।
ਖਰਚਾ ਆ ਗਿਆ ਨਾ ਵੀਰ ਜੀ, ਸਹੀ ਗੱਲ ਆ ਵੀਰੇ।
ਭਾਜੀ, ਅਗਲੀ ਚਵਾਈ ਵੇਖੋ, ਵੇਖੋ ਜੀ।
ਵੇਖੋ ਅਗਲੇ।
ਕੱਟੀ ਦਾ ਥਣ ਕੀ ਭਾਜੀ, ਪਹਿਲਣ ਕੱਟੀ,
ਟਾਵਾਂ ਟਾਵਾਂ ਹੀ ਵੀਰ ਜੀ ਲੱਗਦਾ ਇਹ।
ਨਿੱਕਾ ਨਿੱਕਾ ਥਣ ਲੱਗਾ ਹੁੰਦਾ।
ਹਾਂਜੀ, ਹਾਂਜੀ।
ਤੇ ਵੇਖੋ ਥਣ ਕਰਨ ਲੱਗ ਗਏ।
ਸਹੀ ਗੱਲ ਆ ਵੀਰੇ।
ਤੀਜੇ ਤੀਜੇ ਸੂਏ ਵਾਲਾ ਥਣ ਤਾਂ ਵੇਖੋ ਭਾਜੀ।
ਗੱਲ ਆ।
ਵੇਖੋ ਤਾਂ, ਆਹ ਵੇਖੋ।
ਰੂੰ ਹੀ ਆ ਨਿਰਾ।
ਆਹ ਵੇਖੋ, ਕੱਲੀ ਕੱਲੀ ਮਾਰ ਕੇ ਵਿਖਾ ਭਾਜੀ, ਬਾਕੀ ਸੀਲ ਆ, ਤੁਸੀਂ ਕੈਮਰਾ ਥੱਲੇ ਵਾੜਿਆ ਵਾ, ਇਹਨੂੰ ਕਿਤੇ ਹਿੱਲਣ ਦਾ ਪਤਾ।
ਬਿਲਕੁਲ ਵੀਰੇ, ਬਿਲਕੁਲ। ਬਿਲਕੁਲ ਵੀਰੇ, ਨਾ ਕੋਈ ਆਪਾਂ ਵੀਡੀਓ ਰੋਕੀ ਆ, ਕੋਈ ਵੀਰੇ ਵੀ ਨਹੀਂ ਕਹਿ ਸਕਦਾ ਕਿ ਜਿੱਦਾਂ, ਹਾਂਜੀ, ਕੋਈ ਕਹਿ ਨਹੀਂ ਸਕਦਾ ਕਿ ਸਹੀ ਗੱਲ ਆ ਵੀਰੇ।
ਸੀਲ ਕਿੱਥੋਂ ਲੱਭਣੀ ਆ ਭਾਜੀ?
ਨਹੀਂ ਵੀਰੇ, ਬਾਕੀ ਰੇਟ ਦੇ ਹਿਸਾਬ ਨਾਲ ਤੇ ਕੱਟੀ ਚਲੋ ਕੋਈ ਵਪਾਰੀ ਭਰਾ ਵੀ ਲੈ ਜਾਊਗਾ ਨਾ, ਤੇ ਉਹ ਵੀ ਅਗਾੜੀ ਜਾ ਕੇ ਆਪਣੀ ਜਿਹੜੀ ਕਮਾਈ ਕਰ ਸਕਦਾ।
ਇਹ ਭਾਜੀ ਕੱਟੀ ਨਾ ਬਹੁਤੀ ਨਹੀਂ ਤੇ ਇੱਕ ਪੰਜ ਦੀ ਵੇਚਣ ਵਾਲੇ ਹੁਣ ਵੀ ਇੱਕ ਪੰਜ ਦੀ, 10 ਦੀ ਵੇਚ ਦਿੰਦੇ ਆ।
ਹਾਂਜੀ, ਹਾਂਜੀ, ਹਾਂਜੀ।
ਆਪਾਂ ਸਿਰਫ ਥੋੜਾ ਜਿਹਾ ਮਾਰਜਨ ਰੱਖਿਆ, 1000 1500 ਨੂੰ ਬਚਣਾ ਵਾ ਬੰਦੇ ਚੋਂ।
ਬਿਲਕੁਲ, ਬਿਲਕੁਲ।
ਆਪਾਂ ਬੰਨੇ ਦੀ ਕੱਟੀ ਦੇ ਦੇਣੀ, ਬਹੁਤੀ ਕੋਈ ਵੱਡੀ ਆਪਾਂ ਨਹੀਂ ਰੱਖੀ ਕਮਾਈ ਵੀ।
ਬਿਲਕੁਲ ਵੀਰੇ, ਬਿਲਕੁਲ।
ਭਾਜੀ ਵੇਖੋ ਬੋਥੀ ਕੱਟੀ ਫਿਰ।
ਸਹੀ ਗੱਲ ਆ ਵੀਰੇ, ਇੱਥੇ ਖਲੋਇਓ ਇਦਾਂ ਹੀ।
ਠੀਕ ਆ ਵੀਰ ਜੀ, ਆ ਜਾਓ। ਗਾੜੀ ਵੀਰੇ ਆ ਗਈ।
ਇਹ ਭਾਜੀ ਦੂਜੇ ਸੂਏ ਸੂਈ ਝੋਟੀ ਜੇ।
ਅੱਛਾ, ਇਹ ਵੀ ਦੂਜੇ ਸੂਏ ਚ ਹੋਈ।
ਇਹ ਵੀ ਤਾਜ਼ੀ ਸੂਈ ਭਾਜੀ।
ਇਹ ਵੀ ਵੀਰ ਜੀ ਵੱਡੀ ਝੋਟੀ ਆ, ਵੱਡੀ ਝੋਟੀ ਆ ਫੁੱਲ।
ਵੱਡੀ ਝੋਟੀ ਭਾਜੀ, ਇਸ ਵੇਲੇ 10-11 ਕਿਲੋ ਦੁੱਧ ਤਿਆਰ।
ਅੱਛਾ ਜੀ। ਬਾਕੀ ਵੀਰ ਜੀ, ਇਹਦੇ ਕਰਮ ਵਾਲੀ ਸੂਲ ਨੂੰ ਲੇਵਾ ਲਾਈ ਫੈਂਡੀ ਆ। ਵੇਖੋ, ਥਣ ਚੱਡਾ ਬਹੁਤ ਵੱਡਾ ਵੀ ਕਰਮ ਵਾਲੀ ਦਾ, ਖੁੱਲੇ ਲੇਵੇ ਦੀਆਂ ਝੋਟੀਆਂ ਵੀਰ ਕੋਲ।
ਕਰਨ ਮੇਰਾ ਆਖੀ ਦਾ ਹੈਗਾ ਨਾ ਵੀ ਥੱਬੇ ਡਾਹੇ ਨੇ।
ਆ ਜੇ ਵੀਰ ਜੀ।
ਫੁੱਟ ਫੁੱਟ ਪਛਾਣ ਨੂੰ ਆਈਆਂ ਨੇ।
ਸਹੀ ਗੱਲ ਆ ਵੀਰੇ।
ਭਾਜੀ, ਆਹ ਪਛਾਣ ਹੁੰਦਾ ਜੇ ਫੁੱਟ ਫੁੱਟ ਆ, ਇਹਨੂੰ ਆਂਹਦੇ ਫੁੱਟ ਫੁੱਟ।
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਬਾਕੀ ਵੀਰ ਜੀ, ਕੋਈ ਟਾਈਮ ਨਹੀਂ, ਕੋਈ ਬਾਜ਼ਾਰ ਨਹੀਂ, ਚਵਾਈ ਦਾ ਟਾਈਮ ਆ। ਵੇਖੋ ਵੀਰ ਜੀ, ਫੁੱਲ ਵੱਡੀ ਕੱਟੀ ਆ ਵੀ।
ਇਹ ਕੋਲ ਬੱਚੇ ਲਾ ਕੇ ਬੋਲ।
ਹਾਂਜੀ, ਬੱਚੇ ਲਾਗੇ। ਬਹੁਤ ਸੋਹਣੀ ਕੱਟੀ ਹੈ ਵੀ।
ਭਾਜੀ, ਵੱਡੀ ਝੋਟੀ ਹੈ, ਵੱਡੀ ਝੋਟੀ ਹੈ ਭਾਜੀ, ਦੁੱਧ ਇਹਨੇ ਬਹੁਤਾ ਨਹੀਂ ਤੇ 13-14 ਕਿਲੋ ਆਰਾਮ ਨਾਲ ਦੇਈ ਜਾਣਾ ਵਾ।
ਸਹੀ ਗੱਲ ਆ ਵੀਰੇ, ਦਊਗੀ ਇਹ, ਦਊਗੀ, ਹਾਂਜੀ।
ਹਾਂਜੀ ਹਾਂਜੀ, ਤੁਸੀਂ ਹੁਣ ਵੀ ਤੇ ਵੈਸੇ 10-11 ਕਿਲੋ ਬੋਲਾ ਲਾ ਲਓ, ਦੁੱਧ ਲਾ ਲਓ। ਅਜੇ ਵੀ ਤਿਆਰ ਵਿੱਚ, ਚਵਾਈ ਭਾਜੀ ਬਹੁਤ ਚੰਗੀ।
ਅੱਛਾ ਜੀ।
ਵੇਖੋ ਕਰਨ ਇੱਧਰ ਵੇਖ।
ਸਹੀ ਗੱਲ ਵੀਰੇ, ਵੇਖੋ ਟਾਪੀ ਡਾਏ।
ਲੱਭੀ ਇਹਦਾ 1.25 ਲੱਖ, 1.5 ਲੱਖ ਖਰਚਣਾ ਪਤਾ, ਤੁਸੀਂ ਮੇਰਾ ਮੁੱਲ ਵੇਖੋ।
ਫੇਰ ਵੀ ਕਰਮਾਂ ਨਾਲ ਹੀ ਲੱਭਦੀਆਂ ਵੀਰ ਜੀ।
ਇਹ ਕਹਿੰਦੇ ਦਾ ਮੁੱਲ ਵੇਖਿਆ, 1.25 ਲੱਖ, 1.5 ਲੱਖ ਵਾਲਾ ਮੁੱਲ ਆ, ਮੈਂ ਮੁੱਲ ਪਤਾ ਕੀ ਕਰਦਾ ਜੀ?
ਹਾਂਜੀ।
1.10 ਬਸ।
1.10 ਬਸ।
ਹਾਂ ਭਾਜੀ, ਇਹ ਸਵਾ ਦੀ ਝੋਟੀ ਵਿਕਦੀ ਆ।
ਵਿਕਦੀ ਵੀਰੇ।
ਪਰ ਆਪਾਂ ਮੁੱਲ ਹੀ 1.10 ਕੀਤਾ ਜੀ।
ਕਰ ਦਈਏ ਮਾਣ ਤਾਣ ਹੋਰ।
ਪੰਜ ਦੀ ਦੇ ਦਈਏ ਕਰਨ।
ਆਹੀ ਗੱਲ। ਅੱਜ ਵੀਰ ਜੀ ਵੀਡੀਓ ਚਲੋ ਬੜੀਆਂ ਬਣਾਈ ਦੀਆਂ, ਪਰ ਅੱਜ ਨਜ਼ਾਰਾ ਆਇਆ ਜੀ।
ਕਹਿੰਦੇ ਵੀਡੀਓ 'ਚ ਮਾਲ ਵਿਕਣਾ ਘੰਟੇ ਤੋਂ ਪਹਿਲਾਂ ਪਹਿਲਾਂ।
ਸਹੀ ਗੱਲ ਆ, ਸਹੀ ਗੱਲ ਆ ਵੀਰੇ।
ਉਹਦੇ ਵਿੱਚ ਮਾਣ ਤਾਣ ਕਰਾਉਣਾ ਤੁਸੀਂ ਕਰਾ ਲਿਓ ਨਾ, ਜੇ ਪਹਿਲੀ ਵੀਡੀਓ ਕੀਤੀ।
ਹਾਂਜੀ ਹਾਂਜੀ, ਦੇ ਦਈਏ ਵੀ, ਪੂਰੇ ਦੀ ਦੇ ਦਈਏ ਫਿਰ।
ਪੂਰੇ ਲੱਖ ਦੀ?
ਪੰਜ ਹੀ ਲਾ ਦਈਏ।
ਲੱਖ ਪੂਰੇ ਦੀ, ਚਲੋ ਦੇ ਦੇਣੇ, ਕੋਈ ਗੱਲ।
ਲਓ ਵੀਰ ਜੀ, ਬਾਕੀ ਵੀਰ ਭਰਾ ਇੰਨਾ ਕੋਈ ਕਸਾਈ ਨਾ ਕਰੇ। ਵੇਖੋ ਵੀਰ ਜੀ, ਆਪਾਂ ਰੇਟ ਪਹਿਲਾਂ ਹੀ ਉਹ ਪਾਉਂਦੇ ਜਿਹੜੇ ਹਨਾ, ਆਪਾਂ ਪਹਿਲਾਂ ਹੀ ਛੋਟ ਛਾਟ ਕਰਾ ਦਈਦੀ ਆ।
1.10 ਦੀ ਝੋਟੀ ਵੇਚਦੀ, ਆਪਾਂ ਕੀ ਲੱਖ।
ਸਹੀ ਗੱਲ ਆ ਵੀਰੇ, ਲੱਖ ਦੀ ਵੱਡੀ ਝੋਟੀ ਆ ਫੁੱਲ।
ਲੱਖ ਚੋਂ ਕੋਈ ਭੈਣ ਭਰਾ ਫੋਨ ਲਾਵੇ ਤਾਂ ਉਹ 'ਚ ਮਾਣ ਤਾਣ ਕਰ।
ਲਓ ਜੀ, ਉਹ ਨਜ਼ਾਰਾ ਬੰਨ੍ਹਤਾ ਤੇ ਅੱਜ।
ਇਹ ਵੀ ਬੱਚਾ।
ਇਹ ਵੀ ਬੱਚਾ ਲਾਓ, ਲਾਓ ਵੀਰ ਜੀ, ਲਾਓ। ਦੇਖੋ ਵੀਰੇ ਝੋਟੀ, ਸੂਲ ਨੂੰ ਲੇਵਾ ਲਾਈ ਫੈਂਡੀ ਕਰਮ ਵਾਲੀ, ਰੰਗ ਭਾਗ ਬਹੁਤ।
ਸੂਈਆਂ ਸਵਾਈਆਂ ਲਈਆਂ ਝੋਟੀਆਂ ਚੋ ਕੇ, ਕੋਈ ਡਰ ਨਹੀਂ, ਕੋਈ ਖਤਰਾ ਨਹੀਂ ਇਹਨਾਂ ਦਾ।
ਬਿਲਕੁਲ ਬਿਲਕੁਲ ਵੀਰੇ, ਆਪਣੀ ਇੱਥੇ ਆਣ ਕੇ ਦੋ ਟਾਈਮ ਚੋ, ਕੋਈ ਤਿੰਨ ਟਾਈਮ ਚੋ, ਆਪਣੀ ਤਸੱਲੀ ਕਰੋ ਵੀਰ ਜੀ, ਹਨਾ।
ਬਸ ਬਸ। ਆਪਣੇ ਬੰਦੇ ਯਕੀਨ ਕਰਦੇ ਆਪਣੇ ਤੇ।
ਬਿਲਕੁਲ ਬਿਲਕੁਲ।
ਬੰਦੇ ਸਾਡੇ ਕੋਲ ਧਾਰ ਵੀ ਨਹੀਂ ਮਾਰਦੇ, ਏਦਾਂ ਮਾਲ ਮੰਗਾ ਲੈਂਦੇ।
ਸਹੀ ਗੱਲ ਆ ਵੀਰੇ, ਜਿਹੜੇ ਪੱਕੇ ਬੰਦੇ ਲੱਗੇ ਹਨਾ।
ਬਾਕੀ ਭਾਜੀ ਮਾਲ ਦਿਖਦਾ, ਮਾਲ ਵਿਕਣਾ ਵਾ।
ਹਾਂਜੀ, ਬਿਲਕੁਲ ਬਿਲਕੁਲ ਵੀਰੇ। ਇੱਕ ਵਾਰੀ ਤੇ ਵੀਰੇ ਹਰ ਕੋਈ ਆ ਜਾਂਦਾ, ਪਤਾ ਤੇ ਫੇਰ ਲੱਗਦਾ ਇਹ ਦੂਜੀ ਵਾਰੀ ਆਉਂਦਾ ਹਨਾ।
ਮਾੜੀ ਮੱਝ ਵੀ ਲੱਖ ਦੀ ਹੋ ਗਈ ਆ।
ਹੋ ਗਈ ਵੀਰੇ।
ਇਹ 14-15 ਕਿਲੋ ਵਾਲੀ ਮੱਝ ਵੇਖੋ, ਲੱਖੋਂ ਵੀ ਮਾਣ ਤਾਣ ਹੋ ਜਾਣਾ ਵਾ।
ਸਹੀ ਗੱਲ ਆ ਵੀਰ ਜੀ।
ਮੰਨਦੇ ਹੁਣ ਤਾਂ ਚੰਗੇ ਭਾਅ ਕਿੱਥੋਂ ਲੱਭਦੇ?
ਨਹੀਂ, ਸਹੀ ਗੱਲ ਆ ਵੀਰੇ।
ਫਿਰ ਵੱਡੀਆਂ ਝੋਟੀਆਂ।
ਝੋਟੀਆਂ ਵੀ ਵੱਡੀਆਂ, ਫੁੱਲ ਵੱਡੀਆਂ, ਨਸਲ ਬਰੀਡ ਵਾਲੀਆਂ ਝੋਟੀਆਂ।
ਨਸਲ ਬਰੀਡ ਵਾਲੀਆਂ ਭਾਈ, ਇਹ ਦੋਵੇਂ ਇੱਕ ਦੂਜੇ ਤੋਂ ਵੱਧ ਤੋਂ ਵੱਧ। ਕੋਈ ਜੋੜਾ ਲੈ ਲੇਗਾ ਨਾ, ਉਹਦੇ ਮਾਣ ਤਾਣ ਪੂਰਾ ਕਰਾਂਗੇ ਵਿਚਾਰਾ ਵੀ ਅਗਲੇ ਨੂੰ ਬਿਲਕੁਲ ਖਰਚਾ ਘੱਟ ਪਵੇ।
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਜੀ। ਮਾਣ ਤਾਣ ਵੀਰ ਹੋਣੀ ਜ਼ਰੂਰ ਕਰਨਗੇ। ਬਾਕੀ ਵੀਰ ਜੀ ਇੱਥੇ ਆਓ, ਆਪਣੀ ਪਰਖ ਕਰੋ। ਬਾਕੀ ਵੀਰ ਜੀ ਤਾਂ ਹੀ ਵੀਡੀਓ 'ਚ ਬੱਚੇ ਲਵਾ ਕੇ ਦੱਸ ਦਈਦਾ ਵਾ ਕਿ ਜਿਹੜੇ ਵੀਰਾਂ ਨੇ ਆਨਲਾਈਨ ਲੈਣਾ ਵਾ, ਹਨਾ।
ਬਸ ਬਸ, ਕੋਈ
ਕੋਈ ਭੂਰ ਛੱਟਾ, ਕੋਈ ਇਹ ਨਹੀਂ ਕਿ ਬੱਚੇ ਤੋਂ ਉਖੜੀ ਆ, ਕੋਈ ਬੱਚੇ ਤੋਂ ਉਖੜੀ ਆ, ਐ ਕਰਮਾਂ ਵਾਲੀਆਂ ਬੱਚਿਆਂ।
ਪੋਲੀ ਪਾਲੀ ਦਾ ਪਤਾ ਲੱਗ ਹੁਣ ਤੁਹਾਨੂੰ ਧਾਰਾਂ ਮਾਰ ਕੇ ਵੇਖਿਓ ਕਿੱਦਾਂ ਮੱਝਾਂ ਨੇ ਨਜ਼ਾਰੇ ਵਾਲੀਆਂ, ਪਰ ਹਰ ਕੋਈ, ਕੋਈ ਵੀਰ ਚੋਵੇ, ਕੋਈ ਭੈਣ ਚੋਵੇ, ਬਿਲਕੁਲ, ਕੋਈ ਫਿਰ ਡਰ ਨਹੀਂ ਹੁੰਦਾ।
ਹਾਂਜੀ, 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 ਬਿਲਕੁਲ, ਬਿਲਕੁਲ। ਡਰ ਨਹੀਂ ਹੁੰਦਾ।
ਸਖਤ ਧਾਰ ਚੋਈ ਨਹੀਂ ਜਾਂਦੀ।
ਸਹੀ ਗੱਲ ਆ ਵੀਰੇ, ਸਹੀ ਗੱਲ।
ਕਈ ਵਾਰ ਭੈਣਾਂ ਨੇ ਵੀ ਲੈਣੀਆਂ ਹੁੰਦੀਆਂ ਮੱਝਾਂ।
ਬਿਲਕੁਲ, ਬਿਲਕੁਲ ਵੀਰੇ।
ਮੁਸ਼ਕਲ ਹੁੰਦੀ ਸਖਤ ਧਾਰ ਚੋਣ ਲੱਗੇ।
ਸਹੀ ਗੱਲ ਆ ਵੀਰੇ।
ਤੇ ਆਹ ਵੇਖੋ ਭਾਜੀ, ਮੈਂ ਬਾਲਟੀ ਲਿਆਵਾਂ।
ਕੋਈ ਗੱਲ ਨਹੀਂ, ਲਿਆਓ ਵੀਰੇ ਜੀ। ਵੇਖੋ ਵੀਰੇ, ਵੱਡੀ ਝੋਟੀ ਆ ਫੁੱਲ। ਬਾਕੀ ਵੀਰ ਹੁਣਾਂ ਦੇ ਰੇਟ ਵੀ ਅੱਜ ਬਿਲਕੁਲ ਨੋਰਮਲ ਜਿਹੇ ਵਾਲੇ ਆ, ਮਾਣ ਤਾਣ ਵੀਰ ਹੁਣੀ ਹੋਰ ਕਰ ਦੇਣਗੇ। ਇੱਥੇ ਆਓ, ਆਪਣੀ ਤਸੱਲੀ ਕਰੋ। ਬਾਕੀ ਵੀਰ ਜੀ, ਪਸ਼ੂ ਇਹੋ ਜਿਹਾ ਲੱਭਣ ਜਾਈਏ, ਨਹੀਂ ਜੇ ਲੱਭਦਾ। ਵੇਖੋ ਕਰਮ ਵਾਲੀ ਨੂੰ ਕੀ ਰੰਗ ਭਾਗ ਲੱਗੇ।
ਤਾਜ਼ੀਆਂ ਸੂਈਆਂ।
ਹਾਂਜੀ, ਹਾਂਜੀ। ਸਹੀ ਗੱਲ ਆ ਵੀਰ ਜੀ।
ਹੁਣ ਭਾਜੀ, ਇਹ 14 ਕਿਲੋ ਵਾਲੀ ਮੱਝ ਬਾਹਰੋਂ ਲਿਆਓਗੇ ਤੇ ਤੁਹਾਨੂੰ 1.25 ਲੱਖ ਦੀ, 1.30 ਦੀ ਮਿਲਣੀ ਆ।
ਹਾਂਜੀ ਵੀਰੇ, ਹਾਂਜੀ।
ਤੇ ਆਪਾਂ ਕਿਸੇ ਭੈਣ ਭਰਾ ਦਾ ਲੱਖ ਚੋਂ ਵੀ ਮਾਣ ਕਰ ਦੇਣਾ ਥੋੜਾ ਬਹੁਤਾ।
ਠੀਕ ਆ ਜੀ।
ਕੋਈ ਕਰੂਗਾ ਭਾਜੀ?
ਵੇਖੋ ਵੀਰੇ, ਥਣ ਕੱਢਿਆ ਕੱਟੀ।
ਥਣ ਤੇ ਭਾਜੀ ਮੈਂ ਤੁਹਾਨੂੰ ਚਵਾਈਆਂ ਵਿਖਾਉਣਾ, ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ।
ਵੀਰ ਜੀ, ਥਣ ਹੀ ਦੱਸਣ ਡਿਆ ਕਿ ਮੈਂ ਠੀਕ ਹੈ ਥਣ ਲੱਗਾ।
ਭਾਜੀ, ਇਹ ਆਪਣਾ ਰਿਕਾਰਡ ਆ। ਹਾਂਜੀ। ਇਹ ਜਿਹੜਾ ਸੀੜੇ ਵਾਲਾ ਡੰਗਰ ਲਿਆਉਂਦਾ, ਇਹ ਚਵਾਈ ਦਾ ਫਿੱਟ ਤੇ ਧਾਰ ਵਧੀਆ ਲਿਆਉਂਦਾ।
ਲਓ ਜੀ, ਵੇਖੋ।
ਵੇਖੋ ਭਾਜੀ। ਵੀਰੇ, ਮਾਲ ਆ, ਇਹ ਵਪਾਰੀ ਬੰਦੇ ਖੜ ਕੇ ਵੀ ਵੇਚ ਸਕਦੇ ਆ।
ਸਹੀ ਗੱਲ ਵੀਰੇ, ਵਪਾਰੀ ਬੰਦੇ। ਹਾਂਜੀ, ਹਾਂਜੀ, ਹਾਂਜੀ।
ਪਰ ਆਪਾਂ ਹੁਣ ਇਹ ਜਿਹੜੀਆਂ ਮੱਝਾਂ ਦਿੱਤੀਆਂ ਨੇ, ਬਹੁਤ ਮੁਫਤ ਮੱਝਾਂ ਦੇਣ ਵਾਲੀ ਗੱਲ ਕਰਨ ਡਏ ਆ।
ਸਹੀ ਗੱਲ ਹੈ ਵੀਰੇ।
ਏਡੀ ਏਡੀਆਂ ਵੱਡੀਆਂ ਮੱਝਾਂ ਇਹਨਾਂ ਦੀਆਂ ਮਿਲਦੀਆਂ ਨਹੀਂ।
ਹਾਂਜੀ, ਹਾਂਜੀ, ਬਾਹਰ ਜਾਈਏ ਵੀਰ ਜੀ, ਨਹੀਂ ਜੇ ਮਿਲਦੀਆਂ।
ਵੇਖੋ ਭਾਜੀ।
ਸਹੀ ਗੱਲ ਹੈ ਵੀਰੇ, ਨਜ਼ਾਰੇ ਵਾਲੀ ਹੈਗੀ। ਨੀਂਦ ਹੀ ਆਉਂਦੀ ਹੈ ਜਿਹੜਾ ਵੀਰ ਭਰਾ ਕੋਈ।
ਭਾਜੀ, ਕਿਤੇ ਗੱਲਾਂ ਹੀ ਛੱਡ ਦੋਗੇ।
ਗੱਲਾਂ ਹੀ ਕਾਹਦੀਆਂ।
ਆਹ ਵੇਖੋ ਵੀਰ, ਕਿੱਦਾਂ ਲੱਤ ਕੱਢ ਕੇ ਝੋਟੀ ਖਲੋ ਗਈ ਨਾ ਪਰਾਂ ਨੂੰ। ਵੇਖੋ ਭਾਜੀ, ਕਿਤੇ ਭੂਰ ਨਹੀਂ, ਛੱਟਾ ਨਹੀਂ ਕਿਤੇ।
ਸਹੀ ਗੱਲ ਹੈ ਵੀਰੇ।
13-14 ਕਿਲੋ ਵਾਲੀ ਝੋਟੀ ਹੈ ਭਾਜੀ।
13-14 ਕਿਲੋ ਵਾਲੀ। ਥਣ ਕਰਮ ਵਾਲੀ ਨੂੰ ਬਹੁਤ ਵਧੀਆ
ਦੇ ਦੂ ਭਾਜੀ ਲੱਖ ਦੀ, ਆਪਾਂ ਲੱਖ ਚੋਂ ਕੋਈ ਥੋੜਾ ਬਹੁਤਾ ਮਾਣ ਤਾਣ ਫੇਰ।
ਚਲੋ ਠੀਕ ਹੈ ਵੀਰ ਜੀ, ਕਰ ਦਿਓ। ਮੋੜਨਾ ਨਹੀਂ ਆਪਾਂ ਕਿਸੇ ਨੂੰ ਵੀ।
ਥਣ ਵਿਖਾਓ। ਲਓ। ਕੀ ਥਣ ਨੇ ਭਾਜੀ, ਆ ਵੇਖੋ।
ਸਹੀ ਗੱਲ ਹੈ।
ਕਿਤੇ ਰੋਗ ਨਾੜਾਂ ਨੂੜਾਂ ਬੜੀਆਂ ਵੱਖਰਾ ਵੱਖਰੇ ਥਣ ਕਿਤੇ ਵੇਖੋ।
ਬਾਕੀ ਨਾੜਾਂ ਨੂੜਾਂ ਫੁੱਲ ਆ। ਨਿਗਾ ਨਿਗਾ।
ਤੇ ਚਵਾਈਆਂ ਭਾਜੀ ਵੇਖੋ ਚਵਾਈਆਂ।
ਕਹਿੰਦੇ ਨਾ।
ਆਹ ਵੇਖੋ ਚਵਾਈਆਂ ਭਾਜੀ।
ਲਓ ਜੀ।
ਵੇਖੋ ਭਾਜੀ, ਉਹ ਕੱਲੀ ਕੱਲੀ ਇਕੱਠੀਆਂ ਮਾਰੀਆਂ। ਹਾਂਜੀ। ਕੱਲੀਆਂ ਕੱਲੀਆਂ ਮਾਰਦਾ ਵੀ ਚੰਗੀ ਤਰ੍ਹਾਂ ਦੇਖ।
ਸਹੀ ਗੱਲ ਆ ਵੀਰੇ, ਤਾਂ ਹੀ ਤਸੱਲੀ ਕਰਾ ਦਈਦੀ ਆਪਾਂ ਵੀਡੀਓ 'ਚ।
ਭਾਜੀ, ਆਪਾਂ ਕੋਈ ਤਾਂ ਤੇ ਮਾਲ ਵੇਖਦਾ ਸੱਚਾਈ ਨਾਲ।
ਸਹੀ ਗੱਲ ਆ ਵੀਰੇ, ਸੱਚਾਈ ਨਾਲ ਕਰਾਂਗੇ ਤੇ ਲੰਮਾ ਟਾਈਮ ਚੱਲਾਂਗੇ, ਹਨਾ ਜੀ?
ਬਸ ਬਸ ਵੀਰ ਜੀ। ਹੁਣ ਕਹਿੰਦੇ ਵੇਖੋ ਆਹ ਕੱਟੀ, ਕੀ ਕਹਿਣਾ ਵਾ।
ਹਾਂਜੀ ਜੀ।
ਇੱਧਰ ਝੋਟੀ ਆ, 1.25 ਲੱਖ ਦੀ, 1.5 ਲੱਖ ਦੀ ਮਿਲਣੀ ਜੇ ਮੰਡੀ ਮੰਡੀ 1.25
ਸਹੀ ਗੱਲ ਆ। ਇੱਥੇ ਵੀਰ ਜੀ ਬਿਹੋ, 2 ਮਿੰਟ, 2 ਮਿੰਟ ਇੱਥੇ ਬਿਹੋ ਲਾਗੇ।
ਆਹ ਵੇਖੋ ਭਾਈ, ਆਹ ਵੇਖੋ।
ਠੀਕ ਹੈ ਵੀਰੇ। ਗਾੜੀ ਵੀਰ ਜੀ ਆ ਗਈ।
ਆਪਣੇ ਕੋਲ ਇੱਕ ਗੱਭਣ ਆ ਗਈ ਆ।
ਅੱਛਾ, ਗੱਭਣ ਆ ਗਈ।
ਛੋਟੇ ਭਾਅ ਦੀ ਆ।
ਛੋਟੇ ਭਾਅ ਦੀ।
ਇਹ ਦੁੱਧ ਨੂੰ ਬੜੀ ਚੰਗੀ, ਦੁੱਧ ਜਿੰਨਾ ਕੁ ਆਪਾਂ ਲਈ, ਇਹਨੂੰ ਦੱਸਦੇ ਵੀ ਇਹ 11-12 ਕਿਲੋ ਦੁੱਧ ਦਿੰਦੀ ਆ।
ਵੀਰ ਜੀ, ਬੜਾ ਹੁੰਦਾ ਦੁੱਧ, ਚਲੋ 11।
ਦੁੱਧ ਹੁੰਦਾ, ਕਿਉਂਕਿ ਇਹ ਥੋੜੀ ਵਜਨ ਵਾਲੀ, ਪਤਲੀ ਚਮੜੀ ਦੀ ਆ।
ਹਾਂਜੀ, ਹਾਂਜੀ, ਪਤਲੀ ਚਮੜੀ ਦੀ ਆ।
ਮੈਂ ਤੁਹਾਨੂੰ ਖੋਲ ਕੇ ਵਿਖਾਉਣਾ।
ਖੋਲੋ ਜੀ, ਖੋਲੋ। ਗਾੜੀ ਹੈਗੀ ਗੱਭਣ।
ਇਹ 5-6 ਦਿਨਾਂ ਨੂੰ ਸੂੰਦੀ ਆ।
ਅੱਛਾ ਜੀ।
ਇਹਦਾ ਚੱਡਾ ਵੇਖੋ ਕਿੱਥੋਂ ਤਾਂਹ ਤੱਕ ਲੱਗਾ।
ਕਰਮ ਵਾਲੀ, ਇਹ ਵੀ ਮੈਂ ਕਹਿੰਦਾ ਰਿਕਾਰਡ ਹੀ ਤੋੜੂਗੀ।
ਮੱਝਾਂ ਲੱਭ ਜਾਂਦੀਆਂ ਦੂਰੋਂ ਹੀ।
ਇਹ ਵੀ ਵੀਰ ਜੀ ਰਿਕਾਰਡ ਹੀ ਤੋੜੂਗੀ। ਇਹ ਤੇ ਵੀਰ ਕੋਈ ਡੇਅਰੀ ਵਾਲੇ ਲੈ ਜੇ ਨਾ, ਤੇ ਨਾਲ ਕੋਈ ਪੰਜ ਹੋਰ ਖੜੂ ਫੇਰ।
ਹਾਂਜੀ, ਹਾਂਜੀ। ਬਾਕੀ ਕਹਿੰਦੇ ਵੀਰੇ ਭਾਅ ਵੇਖੀ ਨਾ ਗੱਲ ਦਾ, ਭਾਅ ਦੀ ਭਾਅ ਵੇਖੀ ਕਿਹੜੇ
ਭਾਅ, ਅੱਛਾ, ਇਹ ਅੱਜ ਨਜ਼ਾਰੇ ਬੰਨ੍ਹਣੇ ਆ।
ਵੇਖੋ ਵੀਰ ਜੀ।
ਵੱਡੀ ਵੱਡੀ ਮੈਂਹ, ਵੱਡੀ।
ਵੱਡੀ ਵੱਡੀ ਜੀ। ਬਾਕੀ ਰੇਟ ਇਹਦਾ ਨਿੱਕਾ ਜਿਹਾ, ਸਿੰਗਲ ਹੱਡੀ ਦੀ ਮੈਂਹ, ਸ਼ਾਹ ਕਾਲੀ ਕਰਮਾਂ ਵਾਲੀ।
ਪਤਲੀ ਚਮੜੀ ਦੀ ਕਮੀ।
ਸਹੀ ਗੱਲ ਆ ਵੀਰੇ, ਨਗੀਨੇ ਕੱਢੇ ਅੱਜ ਨਗੀਨੇ।
ਰੱਖ, ਪਤਲੀ ਜਿਹੀ ਚਮੜੀ ਆ।
ਹਾਂਜੀ, ਹਾਂਜੀ, ਕਾਗਜ਼ ਵਰਗੀ।
ਚਮੜੀ ਜੀ।
ਸਹੀ ਗੱਲ ਆ ਵੀਰ ਜੀ।
ਤੇ ਬਾਕੀ ਇਹਦੀ ਥਣਾਂ ਦੀ, ਹਾਂਜੀ, ਤੇ ਭਾਰ ਦੀ ਗਰੰਟੀ ਦੇਵਾਂਗੇ।
ਠੀਕ ਆ ਵੀਰ ਜੀ।
ਕਿਉਂਕਿ ਬਾਈ ਕਿੱਧਰ ਨੂੰ ਬਾਂਡੀ ਝੋਟੀ, ਤਾਂ ਮੋਤਰੀ ਤੱਕ ਚੱਡਾ ਇਹਨੇ ਵੀ ਲਾਇਆ।
ਸਹੀ ਗੱਲ ਆ ਵੀਰ ਜੀ।
ਰੰਗ ਬਾਜ ਵੱਡੀ, ਸਾਰੇ ਸਰੀਰ ਤੇ ਨਾੜਾਂ ਬਣਦੀਆਂ ਵੇਖੋ।
ਹਾਂਜੀ, ਹਾਂਜੀ।
ਦੁੱਧ ਵਾਲੀ ਮੱਝ ਦੀਆਂ ਨਿਸ਼ਾਨੀਆਂ ਹੁੰਦੀਆਂ।
ਦੁੱਧ ਵਾਲੀ ਸਾਰੇ ਸਰੀਰ ਤੇ ਕੱਲੀ ਕੱਲੀ ਨਾੜ।
ਨਾੜ ਲੱਭਦੀ ਆ, ਕਾਲੀ ਫਿਰ ਵਜਨ ਵਾਲੀ ਭਾਜੀ।
ਹਾਂਜੀ, ਹਾਂਜੀ ਵੀਰੇ।
ਭਾਜੀ ਦਾ ਮੁੱਲ ਵੀ ਕੋਈ ਲੱਖ ਨਹੀਂ, ਕੋਈ 10 ਨਹੀਂ।
ਹਾਂਜੀ।
ਸਿਰਫ 90 ਮੁੱਲ ਦਾ।
ਸਿਰਫ?
ਸਿਰਫ 90 ਮੁੱਲ ਜੇ ਦਾ।
ਉਹ 'ਚ ਵੀ ਕਰ ਦਈਏ ਮਾਣ ਤਾਣ।
ਭਾਜੀ ਮਾਣ ਤਾਣ ਖੁੱਲ੍ਹੇ ਹੋ ਜਾਣੇ ਆ ਕਿ ਥੋੜ੍ਹਾ ਵੀ ਖੁੱਲ੍ਹਾ ਹੀ ਹੋ ਜਾਣਾ ਵਾ।
ਵੇਖੋ ਵੀਰੇ।
ਮਾਲ ਇਹ ਪਹਿਲੇ ਪਹਿਲੇ ਫੋਨ ਤੇ ਵਿਕਣਾ ਜੇ।
ਸਹੀ ਗੱਲ ਆ ਵੀਰੇ।
ਯਾਰ ਇਹ 85 ਦੀ ਦੇ ਦੀ ਝੋਟੀ।
ਅੱਛਾ ਜੀ।
ਵੇਖ ਲਓ ਨਾ, 85।
ਲੱਗਦਾ ਇਹ ਕਰੋਗੇ ਥੋੜ੍ਹੀ ਬਹੁਤੀ ਛੋਟ।
ਇਹ ਕਰਨੀ ਕਿਉਂ, ਤੁਸੀਂ ਪਹਿਲੀ ਵੀਡੀਓ ਬਣਾਉਣੇ, ਤੁਹਾਡਾ ਫੁੱਲ ਮਾਣ ਹੋਣਾ ਵਾ, ਕਿਉਂਕਿ ਫੇਰ ਵੀ ਤੁਹਾਡੇ ਕੋਲ ਵੀਡੀਓ ਬਣਾਉਣੀ।
ਬਿਲਕੁਲ, ਬਿਲਕੁਲ ਵੀਰੇ, ਆਪਣਾ ਘਰ ਵਾਲੀ ਗੱਲ ਆ।
ਭਾਜੀ 85 ਨੂੰ ਕਰਾਉਣਾ ਕਰਾ ਲਓ।
2000 ਹੀ ਛੱਡ ਦਈਏ, ਚਲੋ ਜ਼ਿਆਦਾ ਨਹੀਂ।
ਭਾਜੀ ਤਿੰਨ ਹੀ ਛੱਡਤਾ ਜੀ।
ਲਓ ਜੀ, 80,000 ਦੀ।
ਝੋਟੀ ਕਿਹੜਾ ਦੇ ਦੂਗਾ ਭਾਜੀ ਐਡੇ
80,000 ਦੀ ਝੋਟੀ, ਦੁੱਧ ਇਹਨੇ ਵੀ ਕਰਮਾਂ ਵਾਲੀ ਨੇ ਚੰਗਾ ਕੱਢਣਾ।
ਭਾਜੀ, ਦੁੱਧ ਵਾਲੀਆਂ ਨਿਸ਼ਾਨੀਆਂ ਵੇਖੋ।
ਸਹੀ ਗੱਲ ਆ ਵੀਰੇ।
ਰੰਗ ਵੇਖੋ, ਚਮਕ ਵੇਖੋ।
ਚਮਕ, ਸ਼ਾਹ ਕਾਲੀ ਜਾਨ।
ਤੇ ਕਿਹੜਾ ਦੇ ਦੂਗਾ, ਦੇਊਗਾ?
80,000 ਦੀ ਝੋਟੀ, ਦੁੱਧ ਜ਼ਿਆਦਾ ਨਹੀਂ, 12-13 ਕਿਲੋ ਵੀਰ ਜੀ ਨੇ ਦੁੱਧ ਦੇਈ ਜਾਣਾ, ਅਰਮਾਨ ਨਾਲ ਕੋਈ ਚੰਗੀ ਸੇਵਾ ਕਰੇ।
ਭਾਜੀ 82,000 ਦਾ ਕੀ ਆਉਂਦਾ ਵਾ?
ਕੁਛ ਵੀ ਨਹੀਂ ਆਉਂਦਾ।
ਆਉਂਦਾ 82,000 ਦਾ, ਆਪਾਂ 82,000 ਦੀ ਕਾਲੀ ਮੈਂਹ ਦੇ ਦੇਣੀ।
ਠੀਕ ਆ ਵੀਰ ਜੀ, ਠੀਕ।
12-13 ਕਿਲੋ ਵਾਲੀ।
ਠੀਕ ਆ ਵੀਰ ਜੀ, ਠੀਕ।
ਹਾਂਜੀ, ਹਾਂਜੀ।
ਵੇਖੋ ਵੀਰੇ।
ਐਡਰੈਸ ਪੁੱਛ ਲਓ ਮੇਰੇ ਤੋਂ।
ਬਾਕੀ ਵੀਰੇ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ।
ਵੀਰ ਜੀ, ਨਾਮ ਆਪਣਾ ਸੋਨੂ ਸੀੜਾ।
ਹਾਂਜੀ।
ਤਹਿਸੀਲ ਬਟਾਲਾ।
ਹਾਂਜੀ।
ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ ਵੀਰੇ।
ਮੋਬਾਈਲ ਨੰਬਰ ਜੇ 9465854857।
ਠੀਕ ਹੈ ਵੀਰੇ।
ਤੇ ਭਾਜੀ ਪਿੰਡ ਆਪਣਾ ਸੀੜਾ ਜੇ।
ਹਾਂਜੀ।
ਲਾਗੇ ਕਾਲਾ ਅਫਗਾਨਾ, ਅਲੀਵਾਲ।
ਹਾਂਜੀ, ਹਾਂਜੀ।
ਤੇ ਨੇੜੇ ਨੇੜੇ ਪੈਂਦਾ, ਘਣੀ ਕੇ ਬਾਗੇ ਸਾਰੇ ਨੇੜੇ ਨੇੜੇ ਹੀ ਆ।
ਠੀਕ ਹੈ ਵੀਰੇ।
ਧਿਆਨਪੁਰ ਵੀ ਲਾਗੇ ਆ। ਝੋਟੀ ਥੋੜ੍ਹੀ ਕੈਮਰੇ ਤੋਂ ਡਰਦੀ ਹੈ, ਬਾਕੀ ਸੀਲ ਸੂਲ ਤੋਂ ਵਿਖਾਈ ਬਹੁਤ ਆ।
ਵੇਖੋ ਵੀਰੇ, ਵੱਡੀਆਂ ਝੋਟੀਆਂ ਵੀਰ ਕੋਲ, ਇੱਥੇ ਆਓ, ਆਪਣੀ ਤਸੱਲੀ ਕਰੋ ਵੀਰ ਜੀ, ਬਾਰ-ਬਾਰ ਕਹੀਦਾ ਵਾ। ਬਾਕੀ ਕਰਮਾਂ ਵਾਲੀਆਂ ਰੰਗ ਭਾਗ ਫੁੱਲ ਲੱਗੇ ਆ, ਫੁੱਲ ਬਰੀਡ ਵਾਲੀਆਂ, ਦੁੱਧ ਵਾਲੀਆਂ ਝੋਟੀਆਂ।